ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਜੇ ਨਾ ਸੌਣ ਮਤਲਬ ਦੋ ਤਿੰਨ ਸੌਣ ਹੀ ਹੋਇਆ ਹਜੇ ਅੱਜ ਦੇਸੀ ਮਹੀਨਾ, ਤੇ ਆਪਾਂ ਕਹਿ ਦਈਏ ਕਿ ਹਾੜ ਦੇ ਹਜੇ ਦੋ ਮੀਂਹ ਪਏ ਆ। ਸਭ ਤੋਂ ਪਹਿਲਾਂ ਖਬਰਾਂ ਦੇ ਵਿੱਚ ਬਠਿੰਡਾ ਆ ਜਾਂਦਾ ਜਦੋਂ ਮੀਂਹ ਪੈ ਜੇ, ਵੀ ਬਠਿੰਡੇ 'ਚ ਇੱਥੇ ਆਹ ਬਸਤੀ 'ਚ ਪਾਣੀ ਵੜ ਗਿਆ, ਆਹ ਕਲੋਨੀ 'ਚ ਪਾਣੀ ਵੜ ਗਿਆ, ਹਨਾ। ਤੇ ਬਠਿੰਡਾ ਤਾਂ ਚਲੋ ਅੱਗੇ ਰਹਿ ਗਿਆ, ਇੱਥੇ ਨਾ ਭੁੱਚੋ ਆਉਂਦੀ ਆ ਬਠਿੰਡੇ ਤੋਂ ਬਾਰਾਂ ਤੇਰਾਂ ਕਿਲੋਮੀਟਰ ਪਿੱਛੇ, ਸਭ ਤੋਂ ਮਸ਼ਹੂਰ ਜਗ੍ਹਾ ਉਹ ਭੁੱਚੋ ਦੀ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ, ਤੁਸੀਂ ਦੇਖ ਦੇਖਦੇ ਜਾਇਓ। ਜਮਾ ਮੇਨ ਜਿਹੜਾ ਹਾਈਵੇ ਰੋਡ ਆ ਬਠਿੰਡਾ ਟੂ ਚੰਡੀਗੜ੍ਹ, ਉਹਦਾ ਬੁਰੇ ਹਾਲ ਹੋ ਗਿਆ ਦੋ ਮੀਂਹਾਂ ਨਾਲ। ਤੇ ਮੈਂ ਕਹਿੰਦਾ ਜੇ ਜ਼ਿਆਦਾ ਮੀਂਹ ਆਉਣ, ਜਿਵੇਂ ਪਹਿਲਾਂ ਆਉਂਦੇ ਹੁੰਦੇ ਸੀਗੇ, ਜੇ ਜ਼ਿਆਦਾ ਮੀਂਹ ਆ ਜਾਣ ਤਾਂ ਬਸ ਲੋਕਾਂ ਦਾ ਤਾਂ ਮੈਂ ਕਹਿੰਦਾ ਰੋਡ ਬੰਦ ਹੋ ਜਾਣਗੇ। ਹਾਈਵੇ ਰੋਡ ਨਾਲੇ ਚੌਵੀ ਘੰਟੇ ਚੱਲਦਾ, ਤੁਹਾਨੂੰ ਪਤਾ ਬਠਿੰਡਾ ਟੂ ਚੰਡੀਗੜ੍ਹ ਵਾਲਾ, ਹਨਾ, ਤੇ ਜਮਾ ਬੰਦ ਹੋ ਜਾਣਗੇ ਜੇ ਕਿਤੇ ਸਾਉਣ 'ਚ ਜ਼ਿਆਦਾ ਮੀਂਹ ਪੈ ਗਿਆ। ਆ ਦੇਖਿਓ ਵੀਡੀਓ 'ਚ।
ਹਾਂਜੀ, ਉਹ ਦੇਖੋ ਸਾਹਮਣੇ ਜਿਹੜਾ ਰੈੱਡ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹਨਾ, ਉਹ ਆਦੇਸ਼ ਮੈਡੀਕਲ ਆ, ਪੂਰੇ ਆਲ ਇੰਡੀਆ 'ਚ ਹੀ ਮਸ਼ਹੂਰ ਆ ਮਤਲਬ ਹਨਾ। ਪਿੱਛੇ ਜੇ ਵਾਰਦਾਤ ਹੋਈ ਸੀਗੀ ਬਾਬਾ ਅੰਮ੍ਰਿਤਪਾਲ ਮਹਿਰੋਂ ਵਾਲੀ, ਇਸੇ ਹਸਪੀਟਲ ਦੇ ਪਾਰਕਿੰਗ ਦੇ ਵਿੱਚ ਹੋਈ ਸੀ ਉਹ ਵਾਰਦਾਤ। ਇੱਥੋਂ ਜੀ ਇੱਥੋਂ ਦੀ ਲੋਕੇਸ਼ਨ ਉਹ ਜਿਹੜਾ ਪਾਣੀ ਦੀ ਮੈਂ ਤੁਹਾਨੂੰ ਦਿਖਾ ਰਿਹਾ ਵੀ ਮਤਲਬ ਸੜਕ 'ਤੇ ਪੂਰਾ ਫੁੱਲ ਖੜ੍ਹਦਾ। ਇੱਧਰ ਹਜੇ ਸੁੱਕਾ, ਪਰਲੀ ਸਾਈਡ ਤੁਸੀਂ ਦੇਖੋਗੇ ਕਿ ਮਤਲਬ ਰੋਡ 'ਤੇ ਪਾਣੀ ਖੜ੍ਹਾ ਹੈ ਨਾ, ਹਸਪੀਟਲ ਦੇ ਵਿੱਚ ਵੀ ਵੜ ਗਿਆ ਸੀਗਾ। ਅੱਜ ਮੀਂਹ ਨਹੀਂ ਪਿਆ ਅਤੇ ਉਹਨਾਂ ਨੇ ਚਲੋ ਆਪਦਾ ਮਤਲਬ ਜਿਵੇਂ ਆਪਦੇ ਤਰੀਕੇ ਨਾਲ ਪਾਣੀ ਦਾ ਬਚਾਅ ਉਵੇਂ ਕਰ ਲਿਆ ਹੈ ਨਾ। ਪਰ ਫਿਰ ਵੀ ਦੇਖੋ ਤੁਸੀਂ, ਉਹ ਮੇਨ ਗੇਟ ਆ, ਮੇਨ ਗੇਟ 'ਤੇ ਕਿਵੇਂ ਲੋਕ ਮਤਲਬ ਆਪਣੇ ਪਹੁੰਚੇ ਟੰਗੀ ਬੈਠੇ ਹਨ। ਇੱਧਰਲੇ ਰੋਡ ਤੋਂ ਇੱਥੋਂ ਸ਼ੁਰੂ ਹੋ ਜਾਂਦਾ, ਦੋ ਸੌ ਤੋਂ ਤਿੰਨ ਸੌ ਮੀਟਰ ਤੱਕ ਮਤਲਬ ਪੂਰਾ ਰੋਡ ਪਾਣੀ ਪਾਣੀ ਹੋਇਆ ਪਿਆ ਹੁੰਦਾ। ਇਕੱਲਾ ਇਹ ਮੇਨ ਰੋਡ ਨਹੀਂ ਹੈਗਾ, ਜਿਹੜਾ ਸਾਈਡ 'ਤੇ ਸਰਵਿਸ ਰੋਡ ਆ ਨਾ, ਉਹ ਵੀ ਬਿਲਕੁਲ ਹੀ ਬੰਦ ਆ। ਸਰਵਿਸ ਰੋਡ 'ਤੇ ਤਾਂ ਹੋਰ ਵੀ ਖਤਰਾ, ਕਿਉਂਕਿ ਉਹ ਨਾ ਉਹ ਚੱਕ ਦਿੰਦੇ ਆ ਸੀਵਰੇਜ ਵਾਲੇ ਢੱਕਣ ਜੇ, ਅਤੇ ਉਹ ਪਤਾ ਹੀ ਨਹੀਂ ਲੱਗਦਾ ਕਿੱਥੇ ਜੇ ਸੀਵਰੇਜ ਦਾ ਢੱਕਣ ਚੱਕਿਆ ਵਾ, ਅਤੇ ਉਹ ਵਿੱਚ ਹੀ ਮੋਟਰ ਮੋਟਰਸਾਈਕਲ ਜੇ ਕਈ ਵਾਰ ਡਿੱਗ ਡੁੱਗ ਪੈਂਦੇ ਹੈ ਨਾ, ਅਤੇ ਵਿੱਚ ਹੀ ਮਤਲਬ ਗੱਡੀ ਗੁੱਡੀ ਵਾਲੇ ਨੂੰ ਵੀ ਨੁਕਸਾਨ ਹੋ ਸਕਦਾ। ਅੱਗੇ ਜਿਹੜੇ Outlet ਬਣੇ ਵੇ ਆ, K F C ਬਣੇ ਵੇ ਆ, ਉਹ ਉਹ ਵੀ ਸਾਰੇ ਮਤਲਬ ਲਗਭਗ ਪਾਣੀ ਪਾਣੀ ਹੋ ਜਾਂਦੇ ਆ ਆਹ ਦਿਨਾਂ 'ਚ। ਹਜੇ ਸਾਉਣ ਤੁਸੀਂ ਐਂ ਮੰਨ ਲਓ ਵੀ ਇੱਕ ਦੋ ਸਾਉਣ ਹੋਇਆ, ਹਜੇ ਸਾਉਣ ਦਾ ਮੀਂਹ ਤਾਂ ਪਿਆ ਹੀ ਨਹੀਂ, ਹਾੜ੍ਹ ਦੇ ਮੀਂਹ ਆ ਹੈ ਨਾ। ਬਠਿੰਡੇ ਤੋਂ ਲੈ ਕੇ ਰਾਮਪੁਰੇ ਫੂਲ ਤੱਕ ਦਾ ਤੀਹ ਕੁ ਕਿਲੋਮੀਟਰ ਦਾ ਏਰੀਆ ਸਾਰਾ, ਇਸੇ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਚਾਰ ਥਾਂ ਪਾਣੀ ਖੜ੍ਹਦਾ, ਪੂਰਾ ਫੁੱਲ ਖੜ੍ਹਦਾ ਹੈ ਨਾ। ਕਈ ਵਾਰ ਕੋਈ ਐਮਰਜੈਂਸੀ ਵਾਲਾ ਕੋਈ ਐਂਬੂਲੈਂਸ ਆਉਂਦੀ ਆ, ਜੇ ਉਹਨੂੰ ਵੀਹ ਪੱਚੀ ਮਿੰਟ ਲੱਗਦੇ ਆ ਤਾਂ ਉਹਨੂੰ ਘੱਟੋ ਘੱਟ ਡੇਢ ਘੰਟਾ ਲੱਗ ਜਾਂਦਾ ਰਾਮਪੁਰੇ ਤੋਂ ਬਠਿੰਡੇ ਪਹੁੰਚਣ ਵਾਸਤੇ ਕਿਸੇ ਵੀ ਹੌਸਪੀਟਲ 'ਚ ਹੈ ਨਾ। ਅਤੇ ਛੋਟੀ ਗੱਡੀ ਵਾਲੇ ਨੂੰ ਬੜਾ ਨੁਕਸਾਨ ਆ ਇੱਥੇ, ਕਿਉਂਕਿ ਉਹਨਾਂ ਦੇ ਸਲੈਂਸਰ ਸਲੂੰਸਰ ਕਈ ਵਾਰ ਡੁੱਬ ਜਾਂਦੇ ਵਿੱਚ ਹੈ ਨਾ, ਉਹ ਬੰਦ ਬੁੰਦ ਜਿਹੇ ਹੋਏ, ਤੁਹਾਨੂੰ ਪਤਾ ਨੁਕਸਾਨ ਹੋ ਜਾਂਦਾ। ਇੱਧਰਲੀ ਸਾਈਡ ਉਹ Outlet ਵਗੈਰਾ ਰਹਿ ਗਏ ਜਿਹੜੇ, ਇਹ ਵੀ ਬਹੁਤ ਮਸ਼ਹੂਰ ਆ ਭੁੱਚੋ ਦੇ, ਇਹਦੇ ਅੰਦਰ ਵੀ ਪਾਣੀ ਵੜ ਜਾਂਦਾ। ਲਾ ਲਓ ਹਿਸਾਬ ਵੀ ਹਜੇ ਦੋ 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 ਮੀਂਹ ਪਏ ਆ ਹਜੇ ਹਾੜ੍ਹ ਦੇ, ਆਹ ਹਾਲ ਆ ਇੱਥੋਂ ਦਾ। ਬਠਿੰਡੇ ਜਿਹੜਾ ਆਪਣਾ ਮਿੱਤਲ ਮੋਲ ਆ ਗਿਆ, ਰੋਜ਼ ਗਾਰਡਨ ਆ ਗਿਆ, ਉਸ ਪੁਲ 'ਤੇ ਖੜ੍ਹਦਾ, ਅਤੇ ਇੱਦੂ ਗਾਹਾਂ ਆ ਜਾਓ, ਇੱਥੋਂ ਬਾਅਦ ਫਿਰ ਖੜ੍ਹਦਾ ਇਹਦੇ ਆਦੇਸ਼ ਮੈਡੀਕਲ ਕੋਲੇ। ਆਦੇਸ਼ ਮੈਡੀਕਲ ਤੋਂ ਬਾਅਦ ਖੜ੍ਹਦਾ ਪਾਣੀ ਭੁੱਚੋ ਪੁਲ ਦੇ ਥੱਲੇ, ਜਿਹੜਾ ਭੁੱਚੋ ਕੈਂਚੀਆਂ ਵੱਜਦੀਆਂ, ਭੁੱਚੋ ਤੋਂ ਗਾਹਾਂ ਰਾਮਪੁਰੇ ਖੜ੍ਹਦਾ ਪੂਰਾ ਫੁੱਲ ਪਾਣੀ ਸਾਰੇ ਰੋਡ 'ਤੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਇੱਥੋਂ ਦੇ ਲੋਕਲ ਮੰਤਰੀ ਜਾਂ ਕਿਸੇ ਮਤਲਬ ਐਮ ਐਲ ਏ ਕੋਲ ਇਹ ਵੀਡੀਓ ਪਹੁੰਚ ਜੇ ਹੈ ਨਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।